ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵੇਰ ਦਾ ਟਾਈਮ 8 ਵੱਜ ਗਏ ਆ ਤੇ ਆਪਾਂ ਉੱਠ ਖੜੇ ਆ। ਮਾਰਨਿੰਗ ਹੋ ਗਈ ਆਪਣੀ। ਤੇ ਅੱਜ ਆਪਾਂ ਬਣਾਵਾਂਗੇ ਚਿੱਟੇ ਚਨੇ ਤੇ ਨਾਲ ਬਣਾਵਾਂਗੇ ਭਟੂਰੇ, ਭਟੂਰੇ ਛੋਲੇ ਬਣਾਵਾਂਗੇ। ਦੇਖੋ, ਚਨੇ ਰੱਖ ਦਿੱਤੇ ਆ ਤੇ ਭਾਂਡੇ ਮੈਂ ਮਾਂਜ ਲਏ ਆ, ਥੋੜੇ ਜਿਹੇ ਸੀਗੇ ਭਾਂਡੇ ਤੇ ਮਾਂਜ ਲਏ ਸੀ। ਬੱਚੇ ਸੁੱਤੇ ਆ ਦੋਨੋਂ। ਤੇ ਮੰਮਾ ਵੀ ਚਲੇ ਗਏ, ਸਬਜ਼ੀ ਲੈਣ ਦੇ ਆ। ਮੰਮਾ ਕਿੱਦਾਂ ਖੜੇ ਆ। ਤਾਜ਼ੀ ਸਬਜ਼ੀ ਲੈ ਕੇ ਆਇਆ ਭਾਈ। ਸਵੇਰੇ ਹੀ ਆ ਜਾਂਦੇ ਇੱਥੇ ਤਾਂ ਭਾਈ। ਦੀਦੀ ਲੈਂਦੇ ਪਏ ਕਰੇਲੇ। ਕਿੱਦਾਂ ਰੌਲਾ ਪਾਇਆ ਹੋਇਆ, ਬਾਹਰ ਜਾ ਕੇ ਦਿਖਾਨੀ ਆ।
वो इधर करूँगा तो गोभी के लिए स्पेशल आए थे। 50 बोला तो 40 रुपये पाना, 1.5 किलो था।
ਬਾਹਰ ਖੜੇ ਹੋਏ ਆ ਬੱਚੇ। ਦੇ ਕਿੱਦਾਂ ਕੰਬਲ ਲੈ ਕੇ ਸੁੱਤਾ ਪਿਆ ਜੋਜੋ, ਜੋਜੋ ਸੁੱਤਾ ਪਿਆ। ਏਸੀ ਹੁਣ ਬੰਦ ਕੀਤਾ, ਠੰਡ ਲੱਗਦੀ ਪਈ ਇਹਨੂੰ। ਮੈਂ ਵੀ ਇੱਥੇ ਸੁੱਤੀ ਸੀ, ਮੈਂ ਇੱਥੇ ਸੁੱਤੀ ਸੀਗੀ ਤੇ ਜੋਜੋ ਇੱਥੇ ਸੁੱਤਾ ਸੀ, ਦੀਦੀ ਇੱਥੇ ਸੁੱਤੇ ਸੀਗੇ, ਇੱਥੇ ਸੁੱਤੇ ਦੀਦੀ, ਇੱਥੇ ਸੁੱਤਾ ਪਿਆ। ਰਾਤੀ ਸਾਨੂੰ 1 ਵੱਜ ਗਿਆ ਸੌਂਦੇ ਸੌਂਦੇ, 1 ਵਜੇ ਸੁੱਤੇ ਰਾਤੀ ਅਸੀਂ ਸਾਰੇ ਜਣੇ। ਲੈ ਲਈ ਸਬਜ਼ੀ ਮੰਮਾ?
ਆਹੋ, ਲੈ ਲਈ ਸਬਜ਼ੀ।
ਕੀ ਕੀ ਲਈ ਆ?
ਕਰੇਲੇ ਲਏ ਆ।
ਹਾਂਜੀ।
ਤੇ ਨਿੰਬੂ ਸੀਗੇ ਸਸਤੇ ਮਿਲ ਗਏ। ਨਿੰਬੂ ਲੈ ਲਏ ਕਿਲੋ।
ਠੀਕ ਆ।
ਸ਼ਿਕੰਜਵੀ ਬਣਾ ਲਿਆ ਕਰੀਓ ਨਾਲੇ।
ਠੀਕ ਆ।
ਕਰੇਲੇ ਲਏ, ਟਮਾਟਰ ਲਏ, ਅਦਰਕ ਲਿਆ ਆ, ਠੀਕ ਆ।
ਹਾਂਜੀ, ਹਾਂਜੀ। ਉਹੀ ਮੈਂ ਕਿਹਾ ਇੱਥੇ ਤਾਂ ਸਵੇਰੇ ਹੀ ਆ ਜਾਂਦੇ ਭਾਈ, ਹਨਾ? ਉੱਥੇ ਆਪਣੀ ਸ਼ਾਮ ਨੂੰ ਆਉਂਦੇ ਆ ਨਾ।
ਆਪਣਾ ਵੀ ਤੇ ਰੱਬ ਕਰੇ ਤੇ ਕੰਮ ਆਪਣਾ ਵੀ ਸ਼ੁਰੂ ਹੋ ਜਾਵੇ ਤਾਂ, ਹਨਾ।
ਹਾਂਜੀ, ਫੇਰ ਨਹੀਂ ਸਾਨੂੰ ਲੋੜ ਸਬਜ਼ੀਆਂ ਦੀ, ਆਪਣੀ ਘਰ ਹੀ ਬਥੇਰੀਆਂ ਸਬਜ਼ੀਆਂ।
ਸਬਜ਼ੀ ਆਪਣੀ। ਹੋਰ ਕੀ ਹੈ?
ਫਰੂਟ ਨਹੀਂ ਮੁੱਕਦਾ ਹੁੰਦਾ ਸੀਗਾ ਨਾਲੇ।
ਹੁਣ ਸਬਜ਼ੀ ਦੇਖਦੇ ਰਹਿੰਦੇ ਆ ਆਪਾਂ।
ਮੈਨੂੰ ਨਹੀਂ ਚੰਗਾ ਲੱਗਦਾ ਮਾੜੀ ਮਾੜੀ ਸਬਜ਼ੀ, ਆਪਾਂ ਤੇ ਨਹੀਂ ਪਤਾ।
ਪੂਰੀ ਨਹੀਂ ਨਾ ਹੁੰਦੀ ਹੈਗੀ, ਸਾਰੀ ਸਬਜ਼ੀ ਚਾਹੀਦੀ ਘਰ ਦੇ ਵਿੱਚ।
ਕਦੀ ਟਮਾਟਰ ਮੁੱਕ ਜਾਂਦੇ, ਕਦੀ ਅਦਰਕ ਮੁੱਕ ਜਾਂਦਾ, ਕਿਉਂਕਿ ਆਪਾਂ ਨੂੰ ਆਦਤ ਅਦਰਕ, ਲਸਣ ਜ਼ਰੂਰ ਪਾਣਾ ਸਬਜ਼ੀ 'ਚ, ਹਰੇਕ ਦੇ ਵਿੱਚ।
ਪਹਿਲਾਂ ਮੈਂ ਰੱਖ ਲੈਂਦੀ ਹੁੰਦੀ ਫਰਿੱਜ ਦੀ ਪੇਟੀ ਭਰ ਲੈਣੀ ਪਹਿਲਾਂ ਆਪਣੇ ਲਈ, ਟਮਾਟਰ, ਅਦਰਕ, ਲਸਣ ਅਦਰਕ ਹੀ ਨਹੀਂ ਮਾਣ ਹੈਗਾ, ਦੂਆ ਪਿਆਜ਼।
ਕਿੱਦਾਂ ਕਿਲੋ ਆ ਕਰੇਲੇ?
ਕਰੇਲੇ 40 ਰੁਪਏ ਕਿਲੋ। ਹਾਂ।
ਕਿੰਨੇ ਲਏ ਆਪਾਂ? ਕਿਲੋ ਲਏ?
ਕਿਲੋ ਲਏ ਕਰੇਲੇ, ਕਿਲੋ ਨਿੰਬੂ ਲਏ।
ਠੀਕ ਆ।
ਕਿਲੋ ਟਮਾਟਰ ਲਏ ਆ।
ਉਹ ਪਿਛਲੀ ਵਾਰੀ ਜਿਹੜੇ ਕਰੇਲੇ ਬਣਾਏ ਸੀ, ਕਿੰਨੇ ਸਵਾਦ ਬਣੇ ਸੀ ਨਾ।
ਹੁਣ ਕੱਟ ਕੇ ਬਣਾਣੇ, ਪਹਿਲਾਂ ਭਰ ਕੇ ਬਣਾ ਲਏ ਸੀਗੇ।
ਜੋ ਦੇਖੋ ਕਿੱਦਾਂ
ਜੋ ਉੱਠ ਪੈਣਾ ਏ।
ਸੁੱਤਾ ਪਿਆ, ਮੈਨੂੰ ਗਰਮੀ ਲੱਗੀ, ਕੰਬਲ ਲੈ ਕੇ।
ਅੱਛਾ, ਹੁਣ ਏਸੀ ਬੰਦ ਕੀਤਾ। ਠੰਡ ਮੈਨੂੰ ਆਪ ਲੱਗਦੀ ਸੀ। ਕੰਬਲ ਮੈਂ ਲੈ ਲਿਆ, ਮੈਂ ਫੇਰ ਵੀ ਮੇਰਾ ਬਾਹਾਂ ਦੁਖਣ ਡਈਆਂ।
ਅੰਮੀ ਆ ਲਓ। 160 ਬਣੇ ਆ।
ਦੇ ਆ।
ਆ ਲਓ, ਕਹਿੰਦਾ 40 ਰੁਪਏ ਹੈ ਨਹੀਂ ਗੇ।
ਹਾਂ।
ਕਹਿੰਦਾ ਮੈਂ ਬਾਅਦ 'ਚ ਦੇ ਦੂੰਗਾ। ਗੋਭੀ ਤਾਂ ਨਹੀਂ ਲੈਣੀ?
ਨਹੀਂ, ਤੂੰ ਲੈ ਲੈ।
ਉਦਣ ਮੈਂ ਮਿਕਸ ਵੈਜ ਬਣਾਣੀ, ਕੁਛ ਨਹੀਂ ਮਿਲਿਆ ਦੀਦੀ।
ਆਹੋ, ਤਾਂ ਹੋਰ ਕੀ।
ਕੁਛ ਨਹੀਂ ਲੈਣਾ।
ਮੈਂ ਕਿਹਾ ਮਿਲ ਗਏ ਹੈਗੇ, ਛੋਟੇ ਹੈਗੇ, ਤਾਜ਼ੇ ਆ।
ਨਿੰਬੂ 40 ਰੁਪਏ ਨਹੀਂ, ਉਹ ਆ ਦੂਜੇ।
ਕਾਗਜ਼ੀ ਨਿੰਬੂ ਆ, ਉਹਨੇ ਨਿਚੋੜ ਕੇ ਦਿਖਾਏ।
ਆਪਾਂ ਲਈਆਂ ਸਬਜ਼ੀਆਂ।
ਘਰ ਮੈਂ ਦਿਖਾਉਣੀ ਆ।
ਤਾਜ਼ੇ ਆ ਨਾ ਕਰੇਲੇ? ਮੈਂ ਦੇਖੇ ਸੀ ਬਾਹਰ।
ਆਹ, ਉਹਨੇ ਲਿਫਾਫੇ ਬਹੁਤ ਆ ਦੇ।
ਬਹੁਤ
ਇਹਨੂੰ ਕਹਿੰਦੇ ਕਰੇਲੇ। ਹਰੇ ਹਰੇ ਕਰੇਲੇ ਲੈਣੇ ਚਾਹੀਦੇ ਆ।
ਹਾਂਜੀ।
ਤੇ ਆਹ ਹੈਗੇ ਨਿੰਬੂ। ਹੈਂ, ਲੈਣੇ ਸੀ।
ਆਲੂ ਹੈ ਨਹੀਂ ਦੀਦੀ।
ਹੈ ਨਹੀਂ ਆਲੂ।
ਲੈ ਲਓ, ਹਾਂਜੀ।
ਲੈ ਲੈ, ਲੈ ਲੈ, 2 ਕਿਲੋ ਦੇ। ਆਹ ਨਿੰਬੂ ਤੇ ਛੋਟੇ ਛੋਟੇ ਆ, ਨਿਚੋੜ ਹੋਏ ਨੇ ਆ। ਆਹ ਦੇ, ਹੈਗੇ ਛੋਟੇ ਹੋਏ ਹੈਗੇ।
ਚਲੋ ਕੋਈ ਗੱਲ ਨਹੀਂ।
ਹਾਂ। ਅਦਰਕ। ਲੈ ਲੈ, ਆਲੂਆਂ ਦਾ ਤਾਂ ਚੇਤਾ ਹੀ ਨਹੀਂ, ਆਲੂ ਹੈ ਨਹੀਂ ਆ ਦੇ।
ਅਦਰਕ ਦੇਖੋ ਕਿੰਨਾ ਸੋਹਣਾ।
ਵਧੀਆ ਨਾ?
ਉਹ ਤਾਂ ਗੰਦੀ ਚੀਜ਼ ਲਿਆਉਂਦੇ ਪਿੰਡ ਦੇ ਵਿੱਚ।
ਹਾਂ।
ਹਾਂ।
ਜਦ ਪੈਸੇ ਲਾਉਣੇ ਫੇਰ।
ਨਿੱਕਾ ਨਿੱਕਾ ਅਦਰਕ ਲਿਆਉਂਦੇ ਆ।
ਆਹੋ, ਅਦਰਕ ਹੋ ਗਿਆ। ਆਹ ਦੇ ਟਮਾਟਰ ਕਿੰਨੇ ਸੋਹਣੇ ਆ।
ਹਜੇ ਰਾਜੂ ਕੋਲ ਸਬਜ਼ੀ ਵਧੀਆ ਹੁੰਦੀ ਹੈ, ਮਿਲ ਜਾਂਦੀ ਹੈ ਆਪਣੇ, ਹੈ ਨਾ?
ਆਹ ਦੇ ਨਾ, ਟਮਾਟਰ ਆ। ਵਧੀਆ ਮਿਲ ਗਏ, ਮੈਂ ਕਿਹਾ ਚੱਲ।
ਮੈਂ ਕਿਹਾ ਮੰਮਾ, ਰਾਜੂ ਭਈਆ ਵਧੀਆ ਲਿਆਂਦਾ ਇਹ ਸਬਜ਼ੀ।
ਹਾਂ।
ਨਾ? ਹਾਂ। ਹਾਂ। ਉਹ ਵੀ ਉਹ ਸ਼ਾਮ ਨੂੰ ਆਉਂਦੇ ਆ ਨਾ, ਤਾਂ ਕਰਕੇ।
ਤਾਂ ਕਰਕੇ।
ਬਾਕੀ ਤਾਂ ਚਲੋ। ਚਲੋ, ਇਹਨੂੰ ਰੱਖ ਲਈਏ ਸਬਜ਼ੀ, ਹਾਂਜੀ।
ਆਹੋ, ਇਹ ਏਦਾਂ ਕਰ, ਇਹਨਾਂ ਨੂੰ ਨਾ ਇੱਕ ਲਿਫਾਫੇ 'ਚ ਪਾ ਕੇ ਫਰਿੱਜ ਦੇ ਵਿੱਚ ਰੱਖ।
ਦੀਦੀ ਨੇ ਚਿੱਟੇ ਚਨੇ ਬਣਾ ਵੀ ਲਏ ਆ, ਮਤਲਬ ਕਿ ਤੜਕਾ ਵੀ ਲਗਾ ਲਿਆ ਤੇ ਆਟਾ ਵੀ ਗੁੰਨ ਕੇ ਰੱਖ ਲਿਆ। ਗੁੰਨ ਲਿਆ ਆਟਾ ਨਾ ਦੀਦੀ? ਬੜੀ ਸਪੀਡ ਫੜਦੇ ਆ। ਥੋੜਾ ਇੰਟਰਸਟ ਦੇਣ ਨੂੰ ਰੱਖਿਆ ਹੋਇਆ ਆਟਾ। ਚਿੱਟੇ ਛੋਲੇ ਨੂੰ ਤੜਕਾ ਲਾ ਤਾ। ਤੇ ਇੱਧਰ ਆਪਣੇ ਚਿੱਟੇ ਛੋਲੇ ਉਬਲ ਗਏ ਆ ਨਾ ਚੰਗੀ ਤਰ੍ਹਾਂ।
ਹੋ ਗਿਆ ਨਾ?
ਥੋੜਾ ਰਿੱਝ ਜਾਣਾ ਹੈ।
ਤੇ ਤੁਸੀਂ ਏਦਾਂ ਹੀ ਤੜਕਾ ਪਾ ਦੇਣਾ ਚੱਕ ਕੇ?
ਹਾਂ। ਅੱਛਾ। ਵੱਡੇ ਪਤੀਲੇ ਟ੍ਰਾਂਸਫਰ ਕਰ ਦੂੰਗੀ ਨਾ।
ਹਾਂਜੀ। ਕੁੱਕਰ ਤਾਂ ਭਰ ਗਿਆ ਨਾ।
ਕਿਉਂਕਿ ਪਾਣੀ ਪਤਲੇ ਹੋਣ ਲੱਗੇ।
ਤੜਕਾ ਬਹੁਤ ਵਧੀਆ ਹੋ ਗਿਆ। ਦੀ ਨੇ ਵੱਡੇ ਪਤੀਲੇ 'ਚ ਪਾ ਦਿੱਤੇ ਆ ਚਨੇ, ਤੜਕਾ ਪਾ। ਅੱਜ ਪੈ ਗਏ ਸਾਡੇ ਘਰ ਹਲਵਾਈ। ਹਲਵਾਈ ਆ ਗਏ ਘਰ। ਧਨੀਆ ਨਹੀਂ ਲਿਆ ਭਾਈ ਕੋ? ਮੇਥੀ ਹੈਗੀ ਕਸਤੂਰੀ?
ਬਸ ਆ ਲੈ ਜੀ।
ਹਾਂਜੀ ਜੀ, ਤੇ ਦੀਦੀ ਗਏ ਹੋਏ ਆ ਨਹਾਣ ਤੇ ਸਬਜ਼ੀ ਆਪਣੀ ਬਣਦੀ ਪਈ, ਤੜਕਾ ਲਗਾ ਗਏ ਆ, ਕਹਿੰਦੇ ਧਿਆਨ ਰੱਖੀਂ ਤੇ ਇਹਨੂੰ ਹਿਲਾਉਂਦੀ ਰਹੀਂ, ਥੱਲੇ ਨਾ ਲੱਗ ਜਾਣ। ਤੇ ਆਪਾਂ ਚੰਗੀ ਤਰ੍ਹਾਂ ਹਿਲਾ ਦਿੱਤੇ ਆ। ਤੇ ਦੀਦੀ ਨਹਾ ਕੇ ਆ ਜਾਣ ਤੇ ਮੈਂ ਨਹਾ ਆਉਂਦੀ ਆ ਬਾਅਦ ਚ ਜਾ ਕੇ। ਤੇ ਬਾਅਦ ਚ ਦੀਦੀ ਨੇ ਭਟੂਰੇ ਆਣ ਕੇ ਬਣਾਉਂਦੇ ਆ, ਕਹਿੰਦੇ ਪਹਿਲਾਂ ਮੈਂ ਨਹਾ ਆਵਾਂ। ਤੇ ਅੱਜ ਮੌਸਮ ਵੀ ਬਹੁਤ ਵਧੀਆ ਹੋ ਗਿਆ, ਦੇਖੋ ਮੌਸਮ ਵਧੀਆ, ਰਾਤੀ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਪਈ ਸੀ ਤੇ ਠੰਡਾ ਰਿਹਾ ਮੌਸਮ। ਹੁਣ ਚਨੇ ਆਪਣੇ ਰਿੱਝਦੇ ਪਏ। ਲੋ ਜੀ, ਭਟੂਰੇ ਆਪਣੇ ਬਣਦੇ ਪਏ ਆ, ਫੁੱਲ ਫੁੱਲ ਕੇ ਲਿੱਥਦੇ ਪਏ ਆ ਤੇ ਹਜੇ ਦੂਜਾ ਹੀ ਪਾਇਆ। ਤੇ ਮੈਂ ਸੈਲਡ ਕੱਟ ਲਿਆ।
ਥੋੜਾ ਜਿਹਾ ਤੜਕਾ ਲੱਗ ਗਿਆ ਨਾ।
ਆਪਣੇ ਚਿੱਟੇ ਚਨੇ ਬਣ ਗਏ ਆ। ਤੇ ਟਮਾਟਰ ਤਾਂ ਨਹੀਂ ਕੱਟਣਾ ਦੀਦੀ?
ਨਹੀਂ, ਉਹ ਹੈਗਾ ਨਾ ਦਹੀਂ ਨਾਲ।
ਠੀਕ ਆ। ਚਲੋ, ਭਟੂਰੇ ਬਣਦੇ ਪਏ ਆ।
ਪਲੇਟ ਦਿਖਾਉਂਗੀ ਤੁਹਾਨੂੰ। ਲੱਗੀ ਹੋਈ ਪਲੇਟ। ਤੁਸੀਂ ਵੀ ਆ ਜਾਓ, ਸਾਰੇ ਖਾ ਲਓ।
ਤੁਸੀਂ ਵੀ ਆ ਜਾਓ, ਸਾਰੇ ਜਣੇ ਖਾ ਲਓ ਆਣ ਕੇ। ਦੀ ਨੇ ਬਣਾ ਦੇਣੇ ਆ, ਦੀਦੀ ਨੇ ਖਿਲਾ ਵੀ ਦੇਣੇ ਸਾਰਿਆਂ ਨੂੰ ਨਾ। ਚਲੋ ਫਟਾਫਟ ਦੀਦੀ ਬਣਾ ਲੈਣ ਤੇ ਆਪਾਂ ਹੁਣ ਸਾਰਿਆਂ ਨੂੰ ਖਿਲਾ ਦਈਏ ਰੋਟੀ ਫਟਾਫਟ। ਫੁੱਲ ਫੁੱਲ ਕੇ ਨਿਕਲਦੇ ਭਟੂਰੇ।
ਹਾਂਜੀ, ਤੇ ਹੁਣ ਆਪਾਂ ਖਾਣ ਲੱਗੇ ਸੀ ਭਟੂਰੇ ਛੋਲੇ, ਬਹੁਤ ਵਧੀਆ ਬਣੇ ਆ ਤੇ ਨਾਲ ਸੈਲਡ ਆ। ਤੁਸੀਂ ਵੀ ਖਾ ਲਓ, ਮੰਮੀ ਵੀ ਖਾਣ ਡੇ ਆ। ਦੇਖੋ ਕਿੰਨੇ ਵਧੀਆ ਬਣੇ ਆ ਭਟੂਰੇ ਤੇ ਬਹੁਤ ਵਧੀਆ ਬਣੇ। ਹਾਂਜੀ ਜੀ, ਅਸੀਂ ਘਰ ਆ ਗਏ ਸੀ ਤੇ ਮੰਮਾ ਹੁਣੀ ਵੀ ਆ ਗਏ ਸੀ ਨਾਲ ਹੀ ਤੇ ਦੀਦੀ ਉਹਨਾਂ ਨੂੰ ਵੀ ਅਸੀਂ ਨਾਲ ਲਿਆਂਦਾ ਸੀ ਕਿਉਂਕਿ ਅੱਜ ਜੀਜੂ ਉਹਨਾਂ ਨੇ ਨਹੀਂ ਆਣਾ, ਸ਼ਾਮ ਹੋ ਗਈ ਆ। ਤੇ ਮੈਂ ਆਣ ਕੇ ਪਹਿਲਾਂ ਸਬਜ਼ੀ ਬਣਾਈ। ਆ ਦੇਖੋ, ਆਲੂ ਮਟਰਾਂ ਦੀ ਮੈਂ ਸਬਜ਼ੀ ਬਣਾ ਲਈ ਆ ਤੇ ਨਾਲ ਚਾਵਲ ਬਣਾ ਲਾਂਗੇ, ਨਾਲ ਥੋੜੇ ਫੁਲਕੇ ਬਣਾ ਲਾਂਗੇ। ਤੇ ਟਾਈਮ ਜ਼ਿਆਦਾ ਹੋ ਗਿਆ ਸੀ ਤੇ ਥੋੜਾ ਬਹੁਤਾ ਕੰਮ ਕੀਤਾ। ਖਲਾਰਾ ਬਹੁਤ ਪਾਇਆ ਹੋਇਆ ਸੀ ਡੈਡੀ ਉਹਨਾਂ ਨੇ, ਭਰਾ ਨੇ, ਬਹੁਤ ਜ਼ਿਆਦਾ ਖਲਾਰਾ ਪਾਇਆ ਹੋਇਆ ਸੀ। ਸਫਾਈ ਕੀਤੀ ਆਣ ਕੇ ਪਹਿਲਾਂ ਅਸੀਂ। ਸੀ ਇੱਧਰ ਕਰੀ ਮੂੰਹ। ਰੋਕਸੀ, ਰੋਕਸੀ, ਸ਼ਰਮ ਹੈਗੀ ਮਾੜੀ ਮੋਟੀ? ਆ ਕੀ ਕੀਤਾ ਹੈ? ਹਾਏ ਹਾਏ, ਨਵਾਇਆ ਸੀ ਮਣੀ ਨੂੰ?
ਆਹੋ।
ਹੈ, ਆ ਕੀ ਬਣੀ ਆ?
ਉਹਦੇ ਨਹਾ ਕੇ ਕਿੱਦਾਂ ਬੈਠਾ।
ਜਾ ਕਿੱਥੇ ਆ?
ਉਹਦੇ ਬੈਠਾ।
ਆ ਦੇਖ, ਦੇਖਿਆ ਹੀ ਨਹੀਂ ਮੈਂ ਇਹਨੂੰ। ਜੈਕ, ਆ ਦੇਖ, ਬੀਬਾ ਕਾਕਾ ਇਹਨੂੰ ਕਹਿੰਦੇ ਆ। ਆ ਦੇਖ ਬੀਬਾ ਕਾਕਾ, ਤੂੰ ਇੱਧਰ ਕਰ ਮੂੰਹ ਜਾ। ਸ਼ੇਮ ਸ਼ੇਮ ਕਰਦੇ ਜਾ ਕੇ ਦੀ, ਸ਼ੇਮ ਸ਼ੇਮ ਕਰਦੇ, ਸ਼ੇਮ ਸ਼ੇਮ ਕਰਦੇ। ਲਿਬੜੀ ਪਈ ਆ ਰੌਕਸੀ। ਬੱਚੇ ਦੀ ਬਣਾ। ਚਲੀਏ, ਬਾਏ ਬਾਏ। ਬੱਦਲ ਕਿੰਨਾ ਆ ਗਿਆ ਨਾ, ਬੱਦਲ ਬਹੁਤ ਜ਼ਿਆਦਾ ਆ ਗਿਆ ਵੀ। ਰੌਕਸੀ ਦੇਖੋ, ਰੌਕਸੀ ਨਾਲ ਹੀ ਹੁੰਦੀ ਜਦੋਂ ਮੈਂ ਆਣਾ। ਹਵਾ ਬਹੁਤ ਸੋਹਣੀ ਚੱਲਦੀ ਪਈ ਆ, ਬੱਦਲ ਆ ਗਿਆ, ਸ਼ਾਇਦ ਬਾਰਿਸ਼ ਹੋ ਜਵੇ। ਤੇ ਰੌਕਸੀ ਵੀ ਨਾਲ ਹੀ ਆ, ਪਿੱਛੇ ਆ, ਪਤਾ ਨਹੀਂ ਕੀ ਕਰਦੀ ਪਈ ਆ ਰੌਕਸੀ। ਤੇ ਬਹੁਤ ਸੋਹਣਾ ਮੌਸਮ ਹੋ ਗਿਆ ਤੇ ਆਪਾਂ ਛੋਟੀ ਭਾਂਜੀ ਨੂੰ ਵੀ ਲੈ ਆਂਦਾ ਨਾਲ ਹੀ ਤੇ ਉਹ ਰਹੂੰਗੀ ਇੱਥੇ। ਤੇ ਆਪਣਾ ਛੁੱਟੀਆਂ ਦਾ ਕੰਮ ਜਿਹੜਾ ਸੀ ਮਿਲਿਆ, ਬੁੱਕਸ ਵਗੈਰਾ ਲੈ ਆਈ ਆ ਤੇ ਹੁਣ ਰਹੂੰਗੀ ਇੱਥੇ। ਮੈਂ ਕਿਹਾ ਇੱਥੇ ਰਹਿ, ਮੈਂ ਉਹਨਾਂ ਹੋਮਵਰਕ ਉਹਦਾ ਕਰਾ ਦੂੰਗੀ ਨਾਲ। ਤੇ ਹੁਣ ਵੀਡੀਓ ਨੂੰ ਮੈਂ ਇੱਥੇ ਐਂਡ ਕਰ ਦਿੰਨੀ ਆ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਜ਼ਰੂਰ ਦੱਸਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਲਾਈਕ। ਕੱਲ ਨੂੰ ਇੱਕ ਨਵੇਂ ਵਲੌਗ ਦੇ ਵਿੱਚ ਮੈਂ ਫਿਰ ਮਿਲਾਂਗੀ, ਤਦ ਤੱਕ ਲਈ ਧੰਨਵਾਦ।